ਸਾਡੀਆਂ ਬੱਚੀਆਂ ਸਾਡਾ ਮਾਣ ਨੇ ਸਾਡਾ ਘਮਾਨ ਨੇ ਔਰ ਜਿਹੜੀਆਂ ਬੱਚੀਆਂ ਨੇ ਦੇਸ਼ ਦੁਨੀਆ ਦੇ ਵਿੱਚ ਸਾਡਾ ਸਿਰ ਉੱਚਾ ਕੀਤਾ ਹੋਵੇ ਦੇਸ਼ ਦਾ ਨਾਮ ਸੂਰਜ ਵਾਂਗੂ ਚਮਕਾਇਆ ਹੋਵੇ ਉਹਨਾਂ ਨੂੰ ਰੋ ਰੋ ਕੇ ਤਰਲੇ ਪਾਉਣੇ ਪੈਣ ਕਿ ਸਾਡੇ ਲਈ ਸਾਡੇ ਲਈ ਬੜੀ ਹੀ ਮੰਦ ਭਾਗੀ ਗੱਲ ਹੈ ਸਾਖੀ ਬਲਕ ਤੇ ਹੋਰ ਜਿਹੜੀਆਂ ਸਾਡੀਆਂ ਪਹਿਲਵਾਨ ਬੱਚੀਆਂ ਸੀ ਉਹਨਾਂ ਤੋਂ ਪਿਛਲੇ ਸਮੇਂ 'ਚ ਬੜੇ ਹੀ ਕਠਿਨ ਜਿਹੜਾ ਸਮੇਂ ਦੇ ਵਿੱਚੋਂ ਗੁਜ਼ਰਨਾ ਪਿਆ। ਔਰ ਅੱਜ ਜਿਹੜਾ ਰੈਸਲਿੰਗ ਫੈਡਰੇਸ਼ਨ ਆਫ ਇੰਡੀਆ ਨੂੰ ਉਹਦੀ ਕਿਉਂ ਨੂੰ ਭੰਗ ਕਰਤਾ ਫੈਸਲਾ ਲਿਆ ਕੇ ਸਰਕਾਰ ਨੇ ਇਹ ਸਹੀ ਫੈਸਲਾ ਤਾਂ ਹੈ ਲੇਕਿਨ 延迟 ਔਰ ਇਹਨਾਂ ਨੂੰ ਕਿਸੇ ਨੂੰ ਵੀ ਇਹ ਜਾਣ ਲੈਣਾ ਚਾਹੀਦਾ ਹੈ ਕਿ ਜੇ ਕੋਈ ਸਾਡੀਆਂ ਧੀਆਂ ਬਣਾ ਦੀ ਇੱਜ਼ਤ ਨਹੀਂ ਕਰ ਸਕਦਾ ਤਾਂ ਉਹ ਬਿਲਕੁਲ ਸਾਡਾ ਸਾਕਾ ਨਹੀਂ ਹੋ ਸਕਦਾ। ਸੋ ਬ੍ਰਿਡਿਜੀਅਨ ਸਿੰਘ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਔਰ

ਹੁਣ ਤੁਸੀਂ ਫਾਸਟ ਐਂਡ ਯੂਜ਼ ਪੰਜਾਬ ਦੀ ਐਪ ਅਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ ਤਨਵਾਦ